ਕਿਸੇ ਧੀ ਦਾ ਵਿਆਹ ਹੁੰਦਾ ਔਰ ਮਾਂ ਪਿਓ ਦੇ ਦਿਲ ਵਿੱਚ ਬੜੀਆਂ ਸੱਧਰਾਂ ਹੁੰਦੀਆਂ, ਬੜੀਆਂ ਆਸਾਂ ਹੁੰਦੀਆਂ। ਵਿਆਹ ਵਾਲੇ ਘਰਾਂ 'ਚ ਆਪਾਂ ਜਾਂਦੇ ਹਾਂ, ਦੇਖਦੇ ਹਾਂ ਕਿ ਬੜਾ ਬੜੀਆਂ ਰੌਣਕਾਂ ਹੁੰਦੀਆਂ ਵਾ। ਆਇਆ ਜਾਵੇ ਕਿ ਬਿਲਕੁਲ ਸੁੰਨ ਮਸਾਨ ਪਈ ਆ, ਲੱਗਦਾ ਨਹੀਂ ਕਿ ਇੱਥੇ ਕੋਈ ਵਿਆਹ ਵਾਲਾ ਘਰ ਹੋਊਗਾ। ਬੇਟੀ ਦੇ ਬਾਪ ਦੀ ਗੱਲ ਕਰੀਏ, ਉਹਨਾਂ ਦੇ ਵਿਚਾਰਿਆਂ ਦੇ ਕਾਫੀ ਲੰਮੇ ਸਮੇਂ ਤੋਂ ਸੱਟ ਲੱਗੀ ਆ ਰੀੜ੍ਹ ਦੀ ਹੱਡੀ ਦੇ ਵਿੱਚ,
ਮੇਲ ਆ ਮੇਰੀ ਗੁੱਡੀ ਦਾ ਸ਼ਗਨ ਆ, ਪਰਸੋਂ ਬਰਾਤ ਆ ਵੀਰ ਜੀ।
ਕਿ ਕੋਈ ਵੀ ਸਾਨੂੰ ਇਹ ਰਿਸ਼ਤੇਦਾਰ ਨਹੀਂ ਨਜ਼ਰ ਆਇਆ। ਕੀ ਕਾਰਨ ਆ?
ਕਾਰਨ ਹੈ ਵੀਰ ਜੀ, ਮਜਬੂਰੀ ਬਹੁਤ ਮੇਰੇ ਘਰ 'ਚ ਚੱਲਣ ਦੀ ਆ। ਭੈਣ ਭਰਾ ਵੀ ਪਿੱਛਾ ਦੇ ਦਿੰਦਾ ਵੀ ਉੱਥੇ ਜਾ ਕੇ ਖਾਣਾ ਕੀ ਆ, ਉੱਥੇ ਬਹਿਣਾ ਕਿੱਥੇ ਆ। ਜੀ ਦੋ ਸੂਟ ਬਣੇ ਹੋਏ ਹਜੇ, ਇੱਕੋ ਲਾਵਾਂ ਵਾਲਾ ਸੂਟ ਬਣਾਇਆ ਬੇਟੀ ਦਾ ਅਤੇ ਇੱਕ ਸੂਟ ਬਣਿਆ ਉਹਦਾ ਜਿਹੜਾ ਉਹਨੇ ਉੱਥੇ ਜਾ ਕੇ ਪਾਉਣਾ, ਬਾਕੀ ਸੂਟ ਵੀ ਨਹੀਂ ਉਹਦਾ ਬਣਿਆ ਕੋਈ ਵੀ।
ਟੋਕਰੀ ਦੀ ਮੈਨੂੰ ਰੀਝ ਸੀ ਕਿ ਮੇਰੇ ਸਹੁਰੇ ਟੋਕਰੀ ਜਾਵੇ ਸ਼ਗਨਾਂ ਦੇ ਵਿੱਚ। ਤੇ ਉਹ ਜਾ ਨਹੀਂ ਨਾ ਸਕਦੀ, ਗੁੰਜਾਇਸ਼ ਨਹੀਂ ਹੈਗੀ ਵੀਰੇ।
ਤੁਸੀਂ ਦੇਖ ਰਹੇ ਹੋ summer news ਔਰ ਮੈਂ ਜਸਪਾਲ ਸ਼ਰਮਾ। ਜਦੋਂ ਵੀ ਕਿਸੇ ਧੀ ਦਾ ਵਿਆਹ ਹੁੰਦਾ ਔਰ ਮਾਂ ਪਿਓ ਦੇ ਦਿਲ ਵਿੱਚ ਬੜੀਆਂ ਸੱਧਰਾਂ ਹੁੰਦੀਆਂ, ਬੜੀਆਂ ਆਸਾਂ ਹੁੰਦੀਆਂ, ਬੜੀਆਂ ਉਮੰਗਾਂ ਹੁੰਦੀਆਂ ਕਿ ਮੈਂ ਆਪਣੀ ਬੇਟੀ ਦਾ ਵਿਆਹ ਬੜੀ ਧੂਮ-ਧਾਮ ਨਾਲ ਕਰੂੰਗਾ, ਔਰ ਬੇਟੀ ਦੇ ਦਿਲ ਵਿੱਚ ਵੀ ਬੜੇ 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 ਅਰਮਾਨ ਹੁੰਦੇ ਆ ਵੀ ਮੇਰਾ ਵਿਆਹ ਹੋਊਗਾ, ਮੇਰਾ ਕੋਈ ਰਾਜਕੁਮਾਰ ਮੈਨੂੰ ਲੈ ਕੇ ਜਾਊਗਾ, ਔਰ ਹਰ ਤਰ੍ਹਾਂ ਦਾ ਮਨ ਦੇ ਵਿੱਚ ਬੜਾ ਕੁਝ ਸੋਚਿਆ ਹੁੰਦਾ ਵਾ। ਪਰ ਅੱਜ ਅਸੀਂ ਇੱਥੇ ਪਿੰਡ ਜੰਡਿਆਲਾ ਗੁਰੂ ਤੋਂ ਥੋੜ੍ਹੀ ਦੂਰ ਪਿੰਡ ਕੱਦਗਿੱਲ ਵਿਖੇ ਆਏ ਹਾਂ, ਜਿੱਥੇ ਇੱਕ ਬੇਟੀ ਦਾ ਵਿਆਹ ਵਾ, ਗਗਨਦੀਪ ਕੌਰ ਬੇਟੀ ਦਾ ਵਿਆਹ ਵਾ। ਔਰ ਘਰ ਦੇ ਵਿੱਚ ਕੀ ਦੇਖਦੇ ਹਾਂ ਕਿ ਬਿਲਕੁਲ ਸੁੰਨ ਮਸਾਨ ਪਈ ਆ। ਅਕਸਰ ਇਹ ਤੁਸੀਂ ਘਰਾਂ ਦੇ ਵਿੱਚ, ਵਿਆਹ ਵਾਲੇ ਘਰਾਂ 'ਚ ਆਪਾਂ ਜਾਂਦੇ ਹਾਂ, ਦੇਖਦੇ ਹਾਂ ਕਿ ਬੜਾ ਬੜੀਆਂ ਰੌਣਕਾਂ ਹੁੰਦੀਆਂ ਵਾ। ਕਿਸੇ ਪਾਸੇ ਹਲਵਾਈ ਲੱਗੇ ਹੁੰਦੇ ਆ, ਕਿਸੇ ਪਾਸੇ ਚਾਚੀਆਂ, ਤਾਈਆਂ, ਮਾਮੀਆਂ, ਮਾਸੀਆਂ ਚਹਿਕਦੀਆਂ ਫਿਰਦੀਆਂ ਵਾ, ਭੱਜੇ ਫਿਰਦੇ ਲੋਕ। ਅਤੇ ਇੱਥੇ ਵਿਆਹ ਦੇ ਵਿੱਚ ਤੁਸੀਂ, ਮੈਂ ਆਪਣੇ ਕੈਮਰਾਮੈਨ ਨੂੰ ਦਿਖਾਇਆ ਜਾਵੇ ਕਿ ਬਿਲਕੁਲ ਸੁੰਨ ਮਸਾਨ ਪਈ ਆ, ਲੱਗਦਾ ਨਹੀਂ ਕਿ ਇੱਥੇ ਕੋਈ ਵਿਆਹ ਵਾਲਾ ਘਰ ਹੋਊਗਾ। ਔਰ ਸਭ ਤੋਂ ਵੱਡੀ ਗੱਲ ਇਹ ਕਿ ਇਹਨਾਂ ਵਿਚਾਰਿਆਂ ਦਾ ਘਰ ਵੀ ਆਪਣਾ ਨਹੀਂ ਗਾ, ਕਿਰਾਏ ਦੇ ਕਮਰੇ ਦੇ ਵਿੱਚ, ਇੱਕ ਕਮਰੇ ਦੇ ਵਿੱਚ ਰਹਿ ਕੇ ਵਿਚਾਰੇ ਆਪਣਾ ਗੁਜ਼ਾਰਾ ਕਰ ਰਹੇ ਆ। ਔਰ ਜੇਕਰ ਬੇਟੀ ਦੇ ਬਾਪ ਦੀ ਗੱਲ ਕਰੀਏ, ਉਹਨਾਂ ਦੇ ਵਿਚਾਰਿਆਂ ਦੇ ਕਾਫੀ ਲੰਮੇ ਸਮੇਂ ਤੋਂ ਸੱਟ ਲੱਗੀ ਆ ਰੀੜ੍ਹ ਦੀ ਹੱਡੀ ਦੇ ਵਿੱਚ, ਔਰ ਉਹ ਵੀ ਕਾਫੀ ਦੇਰ ਤੋਂ ਮੰਜੇ 'ਤੇ ਪਏ ਆ। ਸਭ ਤੋਂ ਪਹਿਲਾਂ ਆਪਾਂ ਬੇਟੀ ਦੇ ਪਿਤਾ ਜੀ ਨਾਲ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਕੁਲਦੀਪ ਸਿੰਘ ਭਾਈ ਨਾਮ ਮੇਰਾ।
ਕੁਲਦੀਪ ਸਿੰਘ ਜੀ, ਕਿੰਨੇ ਚਿਰ ਤੋਂ ਸੱਟ ਲੱਗੀ ਤੁਹਾਡੇ?
ਮੈਨੂੰ ਭਾਈ ਅੱਠ ਸਾਲ ਹੋ ਗਏ ਆ ਜੀ।
ਅਤੇ ਮੈਂ ਭਾਈ ਲੱਕੜ ਦਾ ਕੰਮ ਕਰਦਾ ਹਾਂ, ਵਪਾਰ ਕਰਦਾ ਹਾਂ ਛੋਟਾ ਮੋਟਾ ਜਿਹਾ।
ਕਿਸ ਤਰ੍ਹਾਂ ਲੱਗੀ ਸੱਟ ਇਹ? ਅੱਛਾ ਜੀ,
ਮੇਰੇ ਘਰ ਦਾ ਵਧੀਆ ਗੁਜ਼ਾਰਾ ਚੱਲਦਾ ਹੈ ਭਾਜੀ, ਦੋ ਤਿੰਨ ਹਜ਼ਾਰ ਰੁਪਈਆ ਦਿਹਾੜੀ ਬਣ ਜਾਂਦੀ ਸੀ ਮੈਨੂੰ। ਪਰ ਜਦੋਂ ਸੱਟ ਲੱਗੀ ਮੇਰੇ ਭਾਈ, ਮੈਂ ਰੁੱਖ ਦੇ ਉੱਤੋਂ ਡਿੱਗ ਪਿਆ, ਮੇਰੀ ਰੀੜ੍ਹ ਦੀ ਹੱਡੀ ਤੇੜ ਪੈ ਗਈ ਅਤੇ ਮਣਕਾ ਜਿਹੜਾ ਲੱਤਾਂ ਨੂੰ ਸਰਕਲ ਦਿੰਦਾ ਹੈ, ਉਹ ਭਾਜੀ ਪਾੜ ਗਿਆ।
ਅੱਛਾ ਜੀ।
ਵੇਖੋ ਮੈਂ ਬੈਠਾ ਵਾਂ ਬਾਹਾਂ ਦੇ ਸਹਾਰੇ, ਬੈਠਾ ਨਹੀਂ ਜਾਂਦਾ ਮੇਰੇ ਤੋਂ ਜ਼ਿਆਦਾ ਟਾਈਮ ਲੰਮਾ ਸਮਾਂ। ਅਤੇ ਘਰ ਹੀ ਮੇਰੇ ਕੋਲ ਥੋੜ੍ਹਾ ਬਹੁਤਾ ਵੀਰ ਜੀ, ਉਹ ਵੀ ਵਿਕ ਗਿਆ। ਹੁਣ ਮੈਂ ਵੀਰ ਜੀ ਕਿਰਾਏ 'ਤੇ ਰਹਿੰਦਾ ਵਾਂ। ਰੋਟੀ ਪਾਣੀ ਦਾ ਬਹੁਤ ਜ਼ਿਆਦਾ ਮੁਸ਼ਕਲ ਆ ਵੀਰ ਜੀ।
ਜਿਹੜਾ ਘਰ ਤੁਸੀਂ ਵੇਚਿਆ, ਇਹ ਕਿਉਂ ਵੇਚਣਾ ਪਿਆ ਤੁਹਾਨੂੰ?
ਵੀਰ ਜੀ ਇਹ ਬਿਮਾਰੀ ਦਾ ਕਰਕੇ ਵੀਰ ਜੀ, ਇਲਾਜ ਕਰਾਉਣ ਵਾਸਤੇ ਵੀਰ ਜੀ ਵੇਚਣਾ ਪਿਆ।
ਇਲਾਜ ਕਰਾਉਣ ਵਾਸਤੇ, ਪਰ ਇਲਾਜ ਨਹੀਂ ਹੋ ਸਕਿਆ ਅਜੇ ਤੱਕ।
ਇਲਾਜ ਨਹੀਂ ਵੀਰ ਜੀ ਹੋਇਆ, ਪੈਸੇ ਬਹੁਤ ਜ਼ਿਆਦਾ ਮੰਗੇ ਉਹਨਾਂ, ਸੱਤ ਲੱਖ ਰੁਪਈਆ ਮੰਗਦੇ ਵੀਰ ਜੀ। ਉਹ ਆਂਦੇ ਸੀ ਇਹ ਮਣਕਾ ਕੱਢ ਕੇ ਅਤੇ ਨਵੀਂ ਗੱਟੀ ਵਿੱਚ ਰੱਖਾਂਗੇ, ਅਤੇ ਸਾਡੇ ਕੋਲ ਵੀਰ ਜੀ ਇੰਨੇ ਪੈਸੇ ਨਹੀਂ ਹੈਗੇ। ਅਤੇ
ਅੱਜ ਬੇਟੀ ਦਾ ਵਿਆਹ ਰੱਖਿਆ ਗਿਆ ਤੇ ਅਸੀਂ ਦੇਖਿਆ ਵੀ ਵਿਆਹ ਵਾਲਾ ਕੋਈ ਸਾਨੂੰ ਕੁਛ ਵੀ ਇਹੋ ਜਿਹੀ ਚੀਜ਼ ਨਹੀਂ ਮਹਿਸੂਸ ਹੋਈ ਵੀ ਇੱਥੇ ਅਸੀਂ ਵਿਆਹ ਵਾਲੇ ਘਰ ਆਏ ਹਾਂ।
ਹਾਂਜੀ,
ਔਰ ਕਿਸ ਤਰ੍ਹਾਂ ਕੀ ਸੋਚਿਆ ਤੁਸੀਂ ਵੀ ਕਿਸ ਤਰ੍ਹਾਂ ਬੇਟੀ ਦੇ ਵਿਆਹ ਦਾ ਕਿੱਦਾਂ ਸਾਰਾ ਇਹ ਜਿਹੜਾ ਅਰੇਂਜਮੈਂਟ ਹੋਊਗਾ?
ਅਸੀਂ ਵੀਰ ਜੀ ਇਹਨਾਂ ਬਾਬਿਆਂ ਨਾਲ ਕੰਟੈਕਟ ਕੀਤਾ ਸੀ, ਇਹਨਾਂ ਦਾ ਨੰਬਰ ਲੱਭਾ ਸੀ ਵੀਰ ਜੀ ਆ ਮੋਬਾਇਲ ਤੋਂ, ਅਤੇ ਉਹਨਾਂ ਨਾਲ ਗੱਲ ਕੀਤੀ ਅਤੇ ਉਹ ਕਹਿੰਦੇ ਵੀਰ ਜੀ ਅਸੀਂ ਤੁਹਾਨੂੰ ਚਾਹ ਪਾਣੀ ਦਾ ਅਸੀਂ ਖਰਚਾ ਚੁੱਕ ਲਾਂਗੇ। ਅਤੇ ਅਸੀਂ ਉਹਨਾਂ ਦੇ ਹੌਸਲੇ ਨਾਲ ਵੀਰ ਜੀ ਫਿਰ ਕੀਤਾ। ਅਤੇ ਸਾਨੂੰ ਉਹਨਾਂ ਵੀਰਾਂ ਨੇ ਕਿਹਾ, ਬਾਬਿਆਂ ਨੇ, ਵੀ ਤੁਸੀਂ ਐਂ ਕਰੋ, ਵੀਡੀਓ ਸ਼ੇਅਰ ਪਾਓ ਅਤੇ ਵੀਡੀਓ 'ਤੇ ਤੁਹਾਡੀ ਕੋਈ ਪੰਜਾਬੀ ਭਰਾ ਆਪਣੇ ਬਹੁਤ ਜਿੰਦਾਬਾਦ ਆ ਅਤੇ ਤੁਹਾਡੀ ਕੋਈ ਮਦਦ ਕਰਨਗੇ। ਅਤੇ ਵੀਰ ਜੀ ਆ ਵੀਰ ਭਰਾ ਸਾਡੇ ਮਦਦ ਕਰਨ ਦੇ ਆ, ਬਹੁਤ ਜ਼ਿਆਦਾ ਵੀਰ ਜੀ ਮਦਦ ਹੋਣ ਦੀ ਆ, ਤੁਹਾਡੇ ਸਾਹਮਣੇ ਆ ਮਾਹੌਲ ਚਾਲ ਵੀਰ ਜੀ, ਕੋਈ ਸਾਨੂੰ ਮਦਦ ਨਹੀਂ ਆਈ। ਅੱਜ ਹੀ ਮਹਾਰਾਜ ਸ਼ੁਰੂ, ਮਹਾਰਾਜ ਬਹੁਤ ਬਹੁਤ ਇਹਨਾਂ ਦੀ ਬਾਬਾ ਦੀਪ ਸਿੰਘ ਕਿਰਪਾ ਕਰੇ। ਅੱਜ ਵੀਰ ਜੀ ਸ਼ੁਰੂਆਤ ਹੋਈ ਆ, ਕੱਲ੍ਹ ਨੂੰ ਮੇਲ ਆ ਮੇਰੀ ਗੁੱਡੀ ਦਾ, ਸ਼ਗਨ ਆ, ਪਰਸੋਂ ਬਰਾਤ ਆ ਵੀਰ ਜੀ।
ਅੱਛਾ ਜੀ। ਤੁਹਾਨੂੰ ਆਸ ਹੈ ਕਿ ਇਹ ਲੋ- ਜਿਹੜੇ ਆਪਣੇ ਸੇ ਲੋਕੀ ਸੇਵਾ ਵਾਲੇ ਆ, ਉਹ ਤੁਹਾਡੇ ਬੇਟੀ ਦੇ ਵਿਆਹ ਦੇ ਵਿੱਚ ਤੁਹਾਡਾ ਪੂਰਾ ਸਹਿਯੋਗ ਕਰਨਗੇ?
ਹਾਂਜੀ ਵੀਰ ਜੀ, ਹੁਣ ਯਕੀਨ ਹੋ ਗਿਆ ਵਾ ਵੀ ਅੱਜ ਸਾਨੂੰ ਮਦਦ ਮਿਲੀ ਆ, ਆਈ ਆ। ਇੱਕ ਲੰਬਾਰੀ ਅਤੇ ਇੱਕ ਪੇਟੀ ਵੀਰ ਜੀ ਵੀਰ ਨੇ ਦਿੱਤੀ ਆ, ਬਹੁਤ ਬਹੁਤ ਧੰਨਵਾਦ ਉਹਦਾ ਕਰਦੇ ਹਾਂ ਬਹੁਤ ਜੀ। ਮਹਾਰਾਜ ਬਾਬਾ ਦੀਪ ਸਿੰਘ ਉਹਨੂੰ ਤਰੱਕੀਆਂ ਬਖਸ਼ੇ ਵੀਰ ਜੀ। ਸਾਨੂੰ ਆਸ ਮੁਰਾਦ ਵੀਰ ਜੀ ਪੂਰੀ ਹੋ ਗਈ ਸਾਡੀ।
ਠੀਕ ਹੈ ਜੀ। ਇਹ ਸਨ ਬੇਟੀ ਦੇ ਪਿਤਾ ਜੀ। ਅ, ਮੇਰੇ ਕੋਲ ਬੇਟੀ ਦੇ ਮਾਤਾ ਜੀ ਵੀ ਮੇਰੇ ਨਾਲ ਅ, ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰੂੰਗਾ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਨੀਲਮ ਕੌਰ ਵੀਰ ਜੀ ਮੇਰਾ ਨਾਮ ਹੈ।
ਭੈਣ ਜੀ, ਅੱਜ ਬੇਟੀ ਦਾ ਵਿਆਹ ਵਾ ਤੇ ਕਿਸ ਤਰ੍ਹਾਂ ਮਤਲਬ ਕੀ ਮਹਿਸੂਸ ਕਰਦੇ ਜੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਵਿਆਹ ਦੇ ਸਾਰੇ ਅਰੇਂਜਮੈਂਟ ਹੋਣਗੇ?
ਵੀਰ ਜੀ ਬਹੁਤ ਮੁਸ਼ਕਲ ਨਾਲ ਅਰੇਂਜਮੈਂਟ ਹੁੰਦਾ ਆ ਵੀ ਚਲੋ ਕਿਸੇ ਦੇ ਵੀਰ ਭਰਾ ਦੇ ਸਹਾਰੇ 'ਤੇ ਅਸੀਂ ਰੋਟੀ ਪਾਣੀ ਦਾ ਵੀ ਉਹਨਾਂ ਖਰਚਾ ਚੁੱਕਿਆ ਹੋਇਆ ਵੀ ਚਲੋ ਬੇਟੀ ਬੂਹਾ ਉਠਾ ਦਿੰਦੇ ਹਾਂ। ਉਹਨਾਂ ਦੀ ਆਸ ਨਾਲ ਅਸੀਂ ਚਲੋ ਗਾਂਹ ਅੱਗੇ ਥੋੜ੍ਹਾ ਜਿਹਾ ਵੱਧ ਗਏ ਹਾਂ ਵੀ ਚਲੋ ਧੀ ਬੂਹਾ ਉਠਾਈ ਜਾਣੀ ਮਾੜੀ ਚੰਗੀ। ਅਤੇ ਸਾਨੂੰ ਹੋਰ ਉਮੀਦ ਹੋ ਗਈ ਆ ਵੀ ਸਾਡੇ ਭੈਣ ਭਰਾ ਨੇ ਵੀਡੀਓ ਵੇਖ ਲਈ ਹੋਈ, ਸਾਨੂੰ ਹੋਰ ਉਮੀਦ ਹੋ ਗਈ ਆ ਵੀ ਭੈਣ ਭਰਾ ਸਾਡੇ ਨਾਲ ਖੜ੍ਹੇ ਹੋਣਗੇ। ਉਹਨਾਂ ਦੇ ਸਹਾਰੇ ਨਾਲ ਮੈਂ ਹੋਰ ਵੀ ਆਪਣਾ ਵੀ ਖੁਸ਼ ਹੋਣ ਲੱਗ ਪਈ ਵੀ ਮੇਰੇ ਭੈਣ ਭਰਾ ਮੇਰੇ ਸਾਥ ਆ। ਆਸ ਉਮੀਦ ਹੋਣਗੇ ਉਹਨਾਂ ਨੂੰ ਅਤੇ ਭੈਣ ਭਰਾ ਨੇ ਵੀ ਵੀਡੀਓ ਪਾਈ ਆ, ਭਾਈ ਨੇ ਵੀਡੀਓ ਪਾਈ ਆ, ਬੇਟੀ ਨੇ ਵੀਡੀਓ ਪਾਈ ਆ ਵੀ ਉਹਨਾਂ ਦੀ ਅਸੀਂ ਮਦਦ ਕਰਨੀ ਆ। ਅਸੀਂ ਆਸ ਉਮੀਦ ਨਾਲ ਥੋੜ੍ਹੇ ਜਿਹੇ ਹੌਸਲੇ 'ਚ ਹੋ ਗਏ ਹਾਂ ਵੀ ਚਲੋ ਬੇਟੀ ਉਠਾਈ ਜਾਣੀ ਬੂਹੇ 'ਚ।
ਦੇਖੋ, ਆਪਾਂ ਦੇਖਦੇ ਹਾਂ, ਅਕਸਰ ਵੇਖਦੇ ਆਪਾਂ ਵਿਆਹਾਂ ਸ਼ਾਦੀਆਂ 'ਤੇ ਜਾਂਦੇ ਹਾਂ, ਜਦੋਂ ਆਪਾਂ ਵਿਆਹ ਵਾਲੇ ਘਰ ਜਾਂਦੇ ਹਾਂ ਤਾਂ ਉੱਥੇ ਬੜੀ ਚਹਿਲ ਪਹਿਲ ਹੁੰਦੀ ਆ, ਕੋਈ ਮਾਸੀਆਂ, ਮਾਮੇ, ਤਾਈਆਂ, ਚਾਚੀਆਂ, ਬੜੀ ਵੱਡੀ ਪੱਧਰ 'ਤੇ ਰਿਸ਼ਤੇਦਾਰ ਪਹੁੰਚੇ ਹੁੰਦੇ, ਮਰ ਪਰ ਇੱਥੇ ਅਸੀਂ ਆ ਕੇ ਦੇਖਿਆ ਕਿ ਕੋਈ ਵੀ ਸਾਨੂੰ ਇਹ ਰਿਸ਼ਤੇਦਾਰ ਨਹੀਂ ਨਜ਼ਰ ਆਇਆ। ਕੀ ਕਾਰਨ ਆ?
ਕਾਰਨ ਹੈ ਵੀਰ ਜੀ ਮਜਬੂਰੀ ਬਹੁਤ ਮੇਰੇ ਘਰ 'ਚ ਚੱਲਣ ਦੀ ਆ। ਭੈਣ ਭਰਾ ਵੀ ਪਿੱਛਾ ਦੇ ਦਿੰਦਾ ਵੀ ਉੱਥੇ ਜਾ ਕੇ ਖਾਣਾ ਕੀ ਆ, ਉੱਥੇ ਬਹਿਣਾ ਕਿੱਥੇ ਆ। ਤਾਂ ਅਜੇ ਵੀ ਆਂਦੇ ਟਾਈਮ ਦੀ ਟਾਈਮ ਆਵਾਂਗੇ ਬਰਾਤ ਵਾਲੇ ਦਿਨ, ਕੋਈ ਮੁਸ਼ਕਲ ਦਾ ਕਰਕੇ ਮੇਰੇ ਘਰ ਨਹੀਂ ਆਉਣ ਦਿਆ ਵੀ ਵੀ ਕਿਰਾਏ 'ਤੇ ਭੈਣ ਬੈਠੀ ਆ, ਵੀ ਖਾਣਾ ਕੀ ਉੱਥੇ ਜਾ ਕੇ, ਮੁਸ਼ਕਲ ਨਾਲ ਘਰ ਚੱਲਣ ਦਿਆ ਵਾ। ਮਜਬੂਰੀ ਖਾਤਰ ਮੇਰਾ ਭੈਣ ਭਰਾ ਵੀ ਨਹੀਂ ਮੇਰੇ ਘਰ 'ਚ ਕੋਈ ਵੜਿਆ ਵੀ ਵੀ ਜਾ ਕੇ ਸਾਨੂੰ ਆਪ ਪਕਾਉਣੀ ਪੈਣੀ ਅਤੇ ਆਪ ਖਾਣੀ ਪੈਣੀ।
ਮਤਲਬ ਤੁਹਾਡਾ ਕਹਿਣ ਦਾ ਭਾਵ ਹੈ ਕਿ ਰਿਸ਼ਤੇਦਾਰ ਵੀ ਜਿਹੜੇ ਉਹ ਵੀ ਕੋਈ ਸੌਖਾ ਹੋਵੇ ਉਹਦੇ ਕੋਲ ਹੀ ਜਾਂਦੇ ਆ, ਜੇ ਕੋਈ ਦਿਖਦਾ ਆਪਣਾ ਕੋਈ ਗਰੀ- ਰਿਸ਼ਤੇਦਾਰ ਗਰੀਬ ਆ ਤੇ ਉੱਥੇ ਜਿਹੜਾ ਰਿਸ਼ਤੇਦਾਰ ਵੀ ਨਹੀਂ ਆ ਕੇ ਰਾਜੀ।
ਹਾਂਜੀ, ਨਹੀਂ ਭਾਜੀ, ਕੋਈ ਨਹੀਂ ਰਾਜੀ ਆਣ ਕੇ, ਉਹ ਵੀ ਪਿੱਛਾ ਦੇ ਜਾਂਦੇ ਵੀ ਇਹਨਾਂ ਕੋਲ ਕੀ ਆ, ਵੀ ਸਾਨੂੰ ਕੋਲੋਂ ਖਰਚਾ ਕਰਕੇ ਦੇਣਾ ਪੈਣਾ ਉਹਨਾਂ ਨੂੰ। ਅਤੇ ਕੋਈ ਨਹੀਂ, ਕੋਈ ਨਾ ਕੋਈ ਮਾਮਾ, ਨਾ ਕੋਈ ਚਾਚਾ, ਨਾ ਕੋਈ ਭੂਆ, ਨਾ ਕੋਈ ਮਾਸੀ, ਕੋਈ ਨਹੀਂ ਜੀ ਵੜਿਆ ਜੀ ਇਹਨਾਂ ਦੇ।
ਹੁਣ ਤੱਕ ਕੋਈ ਆਪਣਾ ਬੇਟੀ ਦਾ ਕੋਈ ਲੀੜਾ ਕੱਪੜਾ ਬਣਾਇਆ, ਕੋਈ ਕੋਈ ਵਰੀ ਦਾ, ਕੋਈ ਦਾਜ ਬਾਰੇ ਕਿਸੇ ਤਰ੍ਹਾਂ ਦਾ?
ਹਾਂਜੀ ਸਰ ਜੀ, ਦੋ ਸੂਟ ਬਣੇ ਹੋਏ ਹਜੇ, ਇੱਕੋ ਲਾਵਾਂ ਵਾਲਾ ਸੂਟ ਬਣਾਇਆ ਬੇਟੀ ਦਾ ਅਤੇ ਇੱਕ ਸੂਟ ਬਣਿਆ ਉਹਦਾ ਜਿਹੜਾ ਉਹਨੇ ਉੱਥੇ ਜਾ ਕੇ ਪਾਉਣਾ। ਬਾਕੀ ਸੂਟ ਵੀ ਨਹੀਂ ਉਹਦਾ ਬਣਿਆ ਕੋਈ ਵੀ, ਨਾ ਕੋਈ ਮੇਰੇ ਬੇਟੇ ਦਾ, ਨਾ ਕੋਈ ਬੇਟੀ ਦਾ, ਨਾ ਕੋਈ ਆਪਦਾ ਹੀ ਕੋਈ ਬਣਿਆ ਵੀ ਜੋ ਕੋਈ ਸਾਰਥ ਤੇ ਧੀ ਦੇ ਦੇ, ਮਾਂ ਪਿਓ ਵੀ ਕੋਈ ਚੰਗਾ ਲੀੜਾ ਪਾ ਸਕੇ। ਬਹੁਤ ਮੁਸ਼ਕਲ ਚੱਲਣ ਦੀ ਹੈ ਜੀ।
ਦੇਖੋ ਜੀ, ਇਹ ਸਨ ਬੇਟੀ ਦੇ ਮਾਤਾ ਜੀ, ਜਿਹੜੇ ਬੜੇ ਭਰੇ ਮਨ ਦੇ ਨਾਲ ਇਹ ਦੱਸ ਰਹੇ ਆ ਕਿ ਕਿਸ ਤਰ੍ਹਾਂ ਮਤਲਬ ਇਹਨਾਂ ਨੇ ਦਿਲ ਦੇ ਵਿੱਚ ਸਦਰਾਂ ਸਦਰਾਂ ਸੀ ਇਹਨਾਂ ਦੀਆਂ ਬੇਟੀ ਦੇ ਵਿਆਹ ਬਾਰੇ। ਔਰ ਚਲੋ ਪਰਮਾਤਮਾ ਕੁਛ ਵੀ ਜੋ ਵੀ ਕਰਦਾ ਸਹੀ ਕਰਦਾ ਵਾ, ਆਪਾਂ ਪਰਮਾਤਮਾ ਨੂੰ ਗਲਤ ਨਹੀਂ ਕਹਿ ਸਕਦੇ। ਚਲੋ ਕੋਈ ਇਹਨਾਂ ਦੇ ਵਿਚਾਰਿਆਂ ਦਾ ਕੋਈ ਕਰਮਾਂ ਦਾ ਹਿਸਾਬ ਕਿਤਾਬ ਹੋਊਗਾ ਜਿਹੜਾ ਇਹਨਾਂ ਨੂੰ ਇਹੋ ਜਿਹੇ ਦੌਰ ਦੇ ਵਿੱਚੋਂ ਦੀ ਲੰਘਣਾ ਪੈ ਰਿਹਾ ਵਾ। ਔਰ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਸਮਾਜ ਸੇਵੀ ਸੰਸਥਾ ਵਾਲੇ ਵੀਡੀਓ ਦੇਖ ਕੇ ਹੌਲੀ ਹੌਲੀ ਪਹੁੰਚ ਰਹੇ ਆ, ਔਰ ਅਸੀਂ ਆਸ ਕਰਦੇ ਹਾਂ ਕਿ ਪਰਮਾਤਮਾ ਜੋ ਵੀ ਕਰੂਗਾ ਭਲੀ ਕਰੂਗਾ। ਪਰਮਾਤਮਾ ਨੂੰ ਹਰ ਬੰਦੇ ਦਾ ਫਿਕਰ ਹੈ, ਹਰ ਪੱਥਰਾਂ ਦੇ ਵਿੱਚੋਂ ਕੀੜਿਆਂ ਨੂੰ ਵੀ ਰਿਜ਼ਕ ਦਿੰਦਾ ਵਾ, ਇਹ ਤੇ ਫਿਰ ਇਨਸਾਨ ਆ। ਅਸੀਂ ਤੇ ਘਰ ਵਾਲਿਆਂ ਨੂੰ, ਪਰਿਵਾਰ ਨੂੰ ਇਹੋ ਹੌਸਲਾ ਦੇਵਾਂਗੇ ਕਿ ਬਿਲਕੁਲ ਫਿਕਰ ਨਹੀਂ ਕਰਨਾ। ਜਦੋਂ ਵੀ ਕਿਸੇ ਬੇਟੀ ਦਾ ਵਿਆਹ ਹੁੰਦਾ ਨਾ, ਪਰਮਾਤਮਾ ਉੱਥੇ ਖੁਦ ਆ ਆਪ ਮੌਜੂਦ ਹੁੰਦਾ ਆ ਕੇ ਔਰ ਆਪਣੇ ਹੱਥੀਂ ਸਾਰੇ ਕਾਰਜ ਜਿਹੜੇ ਕਰਦਾ ਵਾ। ਮੇਰੇ ਕੋਲ ਇੱਥੇ ਸਮਾਜ ਸੇਵੀ ਸਾਡੇ ਮੇਰੇ ਛੋਟੇ ਵੀਰ ਸੋਨੂ ਜੰਡਿਆਲਾ ਜੀ ਵੀ ਇੱਥੇ ਪਹੁੰਚੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਸੋਨੂ ਜੀ, ਕਿਸ ਤਰ੍ਹਾਂ ਲੱਗਾ ਤੁਹਾਨੂੰ ਅੱਜ ਇਹ ਵਿਆਹ ਵਾਲੇ ਘਰ ਵਿੱਚ ਆ ਕੇ, ਵੀ ਕਿੱਦਾਂ ਦਾ ਇਹਨਾਂ ਦਾ ਮਾਹੌਲ ਹੈ ਵਿਚਾਰਿਆਂ ਦਾ, ਕਿਸ ਤਰ੍ਹਾਂ ਇਹਨਾਂ ਦਾ ਵਿਆਹ ਦਾ ਦੇਖ ਰਹੇ ਵੀ ਕੋਈ ਵੀ ਅਰੇਂਜਮੈਂਟ ਨਹੀਂ ਹੈਗਾ?
ਦੇਖੋ ਭਾਜੀ, ਜਦੋਂ ਅਸੀਂ ਵੀਡੀਓ ਦੇਖੀ ਨਾ, ਉਸੇ ਟਾਈਮ ਹੀ ਮੈਂ ਤੇ ਚਲੋ ਇਹਨਾਂ ਨਾਲ ਫੋਨ ਤੇ ਗੱਲ ਵੀ ਕੀਤੀ ਔਰ ਭਰਾਵਾਂ ਨੂੰ, ਦਾਨੀ ਸੱਜਣਾਂ ਨੂੰ ਵੀ ਭੇਜਿਆ। ਔਰ ਅੱਜ ਸਭ ਤੋਂ ਵੱਡਾ ਯੋਗਦਾਨ ਸੋਸ਼ਲ ਮੀਡੀਆ ਦਾ ਔਰ ਤੁਹਾਡੇ ਚੈਨਲਾਂ ਦਾ ਵਾ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜਿਹੜਾ ਐਸੇ ਪਰਿਵਾਰਾਂ ਦੀ ਸਾਰ ਲੈਂਦੇ, ਲੈਣੀ ਤੇ ਚਾਹੀਦੀ ਚੁਣੇ ਹੋਏ ਨੁਮਾਇੰਦਿਆਂ ਨੂੰ ਕਿ ਜਿਹੜੇ ਇਹ ਵੋਟ ਦਾ ਅਧਿਕਾਰ ਵੋਟਾਂ ਵੇਲੇ ਆਉਂਦੇ ਆ, ਬਾਅਦ 'ਚੋਂ ਆਉਂਦੇ ਨਹੀਂ ਆ ਅਤੇ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਪੁੱਛਦਾ ਨਹੀਂ।
ਬਿਲਕੁਲ
ਪਰ ਅੱਜ ਮੀਡੀਆ ਫਿਰ ਵੀ ਕਿਤੇ ਨਾ ਕਿਤੇ ਜਿਹੜਾ ਵਾ ਆਪਣਾ ਅਹਿਮ ਰੋਲ ਨਿਭਾਉਂਦਾ ਔਰ ਕੁਛ ਦਾਨੀ ਸੱਜਣ ਵੀਰ ਜਿਹੜੇ ਆ ਉਹ ਵੀ ਆਪਣਾ ਰੋਲ ਨਿਭਾਉਂਦੇ ਆ। ਔਰ ਮੈਂ ਰਾਤ ਇਹਨਾਂ ਨਾਲ ਗੱਲ ਕੀਤੀ ਸੀ, ਮੇਰੇ ਵੀਰ ਨੇ ਗੱਲ ਕਰਾਈ ਸੀ, ਜਿਹੜੀ ਚੀਜ਼ ਦੀ ਜ਼ਰੂਰਤ ਸੀ ਅਸੀਂ ਇਹ ਪਰਿਵਾਰ ਦੇ ਸਾਰੇ ਦੇ ਕੱਪੜੇ ਲਿਆਂਦੇ ਆ। ਔਰ ਜਿਹੜਾ ਇਹਨਾਂ ਨੇ ਕਿਹਾ ਸੀ ਜਿਵੇਂ ਵੀ ਸ਼ਗਨ ਦਾ, ਮਠਿਆਈ ਦਾ ਸਮਾਨ, ਉਹ ਵੀ ਸਾਰਾ ਲੈ ਆਂਦਾ ਵਾ।
ਠੀਕ ਹੈ,
ਅਤੇ ਬਾਕੀ ਤੁਹਾਡੇ ਵੱਲੋਂ ਬੜਾ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ। ਜਿ ਬੜੀ ਖੁਸ਼ੀ ਹੋਈ ਮੈਨੂੰ ਵੀ ਇੱਕ ਪੱਤਰਕਾਰ ਭਰਾ ਸਾਡਾ ਜਿਹੜਾ ਵਾ ਉਹ ਵੀ ਆਪਣਾ ਦਸਵੰਧ ਕੱਢ ਕੇ ਜਿਹੜਾ ਅਲਮਾਰੀ ਤੇ ਪੇਟੀ ਬੱਚੀ ਲਈ ਲੈ ਕੇ ਆਇਆ। ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਆ? ਔਰ ਬੜਾ ਸ਼ਲਾਘਾਯੋਗ ਉਪਰਾਲਾ ਵਾ ਜਿਹੜੇ ਵੀ ਵੀਰ ਭਰਾ ਵਾ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੋਣੀਆਂ ਹੁੰਦੀਆਂ ਅਤੇ ਸਾਡਾ ਜਿੰਨਾ ਜਿੰਨਾ ਵੀ ਯੋਗਦਾਨ ਬਣਦਾ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਪਾਉਣਾ ਚਾਹੀਦਾ ਵਾ ਅਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਕਿਉਂਕਿ ਜਦੋਂ ਇਹਨਾਂ ਦੀ ਵੀਡੀਓ ਮੈਂ ਵੇਖੀ, ਮੇਰਾ ਦੋਸਤ ਹੈ ਪਾਰਸ ਸ਼ਰਮਾ, ਉਹਨਾਂ ਨਾਲ ਔਰ ਸਾਡਾ ਦਵਿੰਦਰ ਵੀਰ ਹੈ, ਮੈਂ ਗੱਲ ਕੀਤੀ ਅਤੇ ਮੈਂ ਕਿਹਾ ਵੀ ਤੁਸੀਂ ਜਾਓ ਉੱਥੇ ਵੀ ਜਿਸ ਚੀਜ਼ ਦੀ ਜ਼ਰੂਰਤ ਹੈ ਪਤਾ ਕਰ ਲਓ। ਚਲੋ ਜੋ ਪਰਿਵਾਰ ਨੇ ਸਾਨੂੰ ਸੇਵਾ ਲਾਈ ਆ, ਅਸੀਂ ਉਹ ਸੇਵਾ ਲੈ ਕੇ ਹਾਜ਼ਰ ਹਾਂ। ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਆਪ ਹੀ ਕਾਰਜ ਸਵਾਰ ਦੇਣੇ ਆ, ਕਿਉਂਕਿ ਸਤਿਗੁਰੂ ਆਪ ਹੀ ਕਾਰਜ ਸਵਾਰਦੇ ਆ, ਕਿਸੇ ਚੀਜ਼ ਦੀ ਕਮੀ ਨਹੀਂ ਉਹਨਾਂ ਆਉਣ ਦੇਣੀ। ਇਸ ਕਰਕੇ ਹੀ ਅਸੀਂ ਸਾਰੇ ਕਹਿੰਦੇ ਹਾਂ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦੇ ਭਲੇ 'ਚ ਸਾਡਾ ਭਲਾ ਵਾ। ਅਤੇ ਇਹ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜਿਨ੍ਹਾਂ ਨੇ ਇਹ ਵੀਡੀਓ ਸੋਸ਼ਲ ਮੀਡੀਆ 'ਤੇ ਲਿਆਂਦੀ ਤਾਂ ਅੱਜ ਧੀ ਦਾ ਵਿਆਹ ਜਿਹੜਾ ਉਹ ਖੁਸ਼ੀ-ਖੁਸ਼ੀ ਹੋ ਜਾਣਾ। ਧੰਨਵਾਦ।
ਧੰਨਵਾਦ ਜੀ। ਇਹ ਸਨ ਸਮਾਜ ਸੇਵੀ ਸੋਨੂ ਜੰਡਿਆਲਾ ਜੀ। ਮੇਰੇ ਕੋਲ ਬੇਟੀ ਵੀ ਮੌਜੂਦ ਆ ਮੇਰੇ ਲਾਗੇ ਵਿਆਹ ਵਾਲੀ, ਜਿਨ੍ਹਾਂ ਦਾ ਵਿਆਹ ਵਾ ਪਰਸੋਂ। ਹਾਂ ਬੇਟੀ, ਕੀ ਨਾਮ ਤੁਹਾਡਾ?
ਗਗਨਦੀਪ ਸਿੰਘ, ਉਹ ਕੌਰ, ਗਗਨਦੀਪ ਕੌਰ ਹੈ ਮੇਰਾ ਨਾਮ ਵੀਰ ਜੀ।
ਹਾਂ ਬੇਟਾ ਜੀ, ਪਰਸੋਂ ਵਿਆਹ ਤੁਹਾਡਾ,
ਹਾਂਜੀ।
ਮੈਂ ਦੇਖ ਰਿਹਾ ਕਿ ਤੁਹਾਡੇ ਹੱਥਾਂ 'ਤੇ ਅਜੇ ਤੱਕ ਮਹਿੰਦੀ ਵੀ ਨਹੀਂ ਲਾਈ, ਕੀ ਕਾਰਨ ਹੈ, ਕਿਉਂ ਨਹੀਂ ਮਹਿੰਦੀ ਕਿਉਂ ਨਹੀਂ ਲਗ- ਲਗਾਈ ਗਈ?
ਮੇਰੇ ਪੈਸਾ ਨਹੀਂ ਘਰੇ ਹੈਗਾ ਅੰਕਲ ਜੀ ਕੋਈ ਵੀ, ਗੁੰਜਾਇਸ਼ ਨਹੀਂ ਹੈਗੀ ਕੋਈ ਮਹਿੰਦੀ ਮੁੰਦੀ ਲਵਾਉਣ ਦਾ, ਕੋਈ ਕੋਈ ਸ਼ਗਨ ਵਿਹਾਰ ਨਹੀਂ ਕੋਈ ਹਜੇ ਹੋਇਆ। ਇੱਥੋਂ ਤੱਕ ਕਿ ਜਿਹੜੇ ਪੰਜ ਨੌ ਗਏ ਸੂਟ ਹੁੰਦੇ ਉਹ ਨਹੀਂ ਸਵਾਏ ਤੱਕ ਹਜੇ ਤੱਕ ਲੈ ਆਏ।
ਅੱਜ ਤੋਂ ਪਹਿਲਾਂ ਤੁਹਾਨੂੰ ਕਦੀ ਸੋਚਿਆ ਸੀ ਵੀ ਅਜਿਹਾ ਵੀ ਸਾਡੇ ਨਾਲ ਹੋ ਸਕਦਾ? ਮਤਲਬ ਹਰ ਬੱਚੀ ਦੇ ਦਿਲ ਵਿੱਚ ਬੜੀਆਂ ਸੱਧਰਾਂ ਹੁੰਦੀਆਂ, ਬੜੀਆਂ ਆਸਾਂ ਮੁਰੀਦਾਂ ਮੁਰਾਦਾਂ ਹੁੰਦੀਆਂ ਕਿ ਮੈਂ ਮੇਰਾ ਵਿਆਹ ਜਿਹੜਾ ਵਾ ਕਿ ਬੜੀ ਧੂਮ ਧਾਮ ਨਾਲ ਹੋਊਗਾ। ਔਰ ਅੱਜ ਦਾ ਜੇਕਰ ਮਾਹੌਲ ਦੇਖਦੇ ਹਾਂ ਤਾਂ ਮੈਂ ਦੇਖਦਾ ਕੋਈ ਰਿਸ਼ਤੇਦਾਰ ਵੀ ਨਹੀਂ ਆਇਆ, ਘਰ ਵਿੱਚ ਬਿਲਕੁਲ ਸੁੰਨ ਮਸਾਨ ਪਈ ਹੈ, ਕੋਈ ਹਲਵਾਈ ਨਹੀਂ ਲੱਗੇ। ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ? ਮੈਂ ਬੜੇ ਦੁੱਖ ਦੇ ਨਾਲ ਪੁੱਛਣਾ ਪੈ ਰਿਹਾ ਵਾ, ਚਲੋ ਸਾਨੂੰ ਇਹੋ ਜਿਹੀ ਗੱਲ ਪੁੱਛਣੀ ਨਹੀਂ ਚਾਹੀਦੀ, ਪਰ ਚਲੋ ਸਾਡੇ ਦਰਸ਼ਕਾਂ ਦੇ ਅੱਗੇ ਥੋੜ੍ਹਾ ਰੱਖਣਾ ਪੈਂਦਾ ਵਾ ਕਿ ਕਿਸ ਤਰ੍ਹਾਂ ਦੇ ਹਾਲਾਤ ਕਰਦੇ।
ਹਾਂਜੀ ਵੀਰ ਜੀ, ਨਹੀਂ ਇੰਨੀ ਗੁੰਜਾਇਸ਼ ਨਹੀਂ ਹੈਗੀ। ਟੋਕਰੀ ਦੀ ਮੈਨੂੰ ਰੀਝ ਸੀ ਕਿ ਮੇਰੇ ਸਹੁਰੇ ਟੋਕਰੀ ਜਾਵੇ ਸ਼ਗਨਾਂ ਦੇ ਵਿੱਚ।
ਬਿਲਕੁਲ।
ਹਾਂਜੀ, ਤੇ ਉਹ ਜਾ ਨਹੀਂ ਨਾ ਸਕਦੀ, ਗੁੰਜਾਇਸ਼ ਨਹੀਂ ਹੈਗੀ ਵੀਰੇ। ਪਰ ਮੈਨੂੰ ਵੀਰਾਂ ਭਰਾਵਾਂ 'ਤੇ ਪੂਰਾ ਭਰੋਸਾ ਹੈ ਕਿ ਕੋਈ ਨਾ ਕਿਸੇ ਦਿਨ ਤਾਂ ਮੇਰੀ ਟੋਕਰੀ ਜਾਊਗੀ, ਭਾਵੇਂ ਬਰਾਤ ਵਾਲੇ ਦਿਨ ਚੱਲ ਜਾਏ, ਭਾਵੇਂ ਸ਼ਗਨ ਵਾਲੇ ਦਿਨ ਚੱਲ ਜਾਏ ਮੇਰੀ ਟੋਕਰੀ।
ਟੋਕਰੀ ਦੀ ਰੀਝ ਸੀ ਮੈਨੂੰ ਹਜੇ।
ਵੇਖੋ ਜੀ, ਬੇਟੀ ਨੂੰ ਪੂਰੀਆਂ ਆਸਾਂ ਮੁਰਾਦਾਂ, ਅੱਜ ਵੀ ਉਹਦੇ ਜਿਹੜੀ ਆਸ ਬੇਟੀ ਦੇ ਦਿਲ ਵਿੱਚ ਪੂਰੀ ਮੌਜੂਦ ਆ। ਔਰ ਮੈਂ ਅੱਗੇ ਵੀ ਕਹਿ ਚੁੱਕਾ ਵਾਂ ਵੀ ਜਦੋਂ ਕਿਸੇ ਬੇਟੀ ਦਾ ਵਿਆਹ ਹੁੰਦਾ ਨਾ, ਪਰਮਾਤਮਾ ਖੁਦ ਆ ਕੇ ਮੌਕੇ 'ਤੇ ਸਾਰੇ ਕੰਮ ਕਾਰਜ ਸਾਰੇ ਆਪ ਸਵਾਰਦਾ ਵਾ। ਔਰ ਸਾਨੂੰ ਆਸ ਹੈ ਕਿ ਇਹ ਜਿਹੜੇ ਬੇਟੀ ਦਾ ਵਿਆਹ ਵਾ, ਇੱਥੇ ਵੀ ਪਰਮਾਤਮਾ ਖੁਦ ਆ ਕੇ ਬੌੜੂਗਾ, ਪਹੁੰਚੂਗਾ ਔਰ ਬੇਟੀ ਦੇ ਜਿਹੜੇ ਸਾਰੇ ਕਾਰ ਵਿਹਾਰ ਆਪਣੇ ਹੱਥੀਂ ਸਾਰੇ ਹੋਣਗੇ। ਔਰ ਮੈਂ ਕਹਿੰਦਾ ਵੀ ਵਧੀਆ ਹੋਣਗੇ, ਦੂਜਿਆਂ ਨਾਲੋਂ ਵੀ ਵਧੀਆ ਹੋਣਗੇ। ਬੇਟੀ ਨੇ ਹੌਸਲਾ ਨਹੀਂ ਛੱਡਿਆ ਔਰ ਬਿਲਕੁਲ ਪਰਮਾਤਮਾ ਜੇ ਸੁਣਦਾ ਵਾ, ਹਰ ਹਰ ਇਨਸਾਨ ਦੀ ਸੁਣਦਾ ਵਾ। ਸਾਡੇ ਕੋਲ ਹੋਰ ਵੀ ਸਮਾਜ ਸੇਵੀ ਇੱਥੇ ਪਹੁੰਚੇ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰੂੰਗਾ। ਸਾਡੇ ਕੋਲ ਕੁਛ ਸਮਾਜ ਸੇਵੀ ਜਥੀਆਂ ਜਥੇਬੰਦੀਆਂ ਦੇ ਨੁਮਾਇੰਦੇ ਵੀ ਪਹੁੰਚੇ ਆ ਬੇਟੀ ਦੇ ਵਿਆਹ ਦੇ ਵਿੱਚ, ਜੋ ਵੀ ਆਪਣਾ ਸਰਦਾ ਬਣਦਾ ਤਿਲ ਫੁੱਲ ਦੇਣ ਵਾਸਤੇ ਗੱਲ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਜੀ?
ਦਾਸ ਰਣਜੀਤ ਸਿੰਘ ਮੋਲੇ ਕੇ ਜੀ, ਅੰਮ੍ਰਿਤਸਰ ਤੋਂ।
ਇਹ ਕਿਹੜੀ ਆਪਣੀ ਸੰਸਥਾ ਆ ਜੀ?
ਵੇਖੋ ਜੀ, ਗੁਰੂ ਸਾਹਿਬ ਆਪਣੇ ਲੈਵਲ 'ਤੇ ਸੇਵਾ ਦੇ ਰ- ਲੈ ਰਹੇ ਆ ਅਤੇ ਕਾਫੀ ਸੰਗਤ ਆਪਣੇ ਨਾਲ ਜੁੜੀ ਆ ਅਤੇ ਕੋਈ ਸੰਸਥਾ ਬਣਾ ਕੇ ਨਹੀਂ, ਗੁਰੂ ਸ- ਗੁਰੂ ਸਾਹਿਬ ਦੀ ਕਿਰਪਾ ਨਾਲ ਕਿਰਤ ਵੀ ਕਰੀਦੀ ਆਪਣੀ ਅਤੇ ਨਾਲ ਜਿਹੜਾ ਆ ਸੰਗਤ ਦਾ ਸਹਿਯੋਗ ਆ ਕਾਫੀ ਸੰਗਤ ਦਾ।
ਠੀਕ ਹੈ ਜੀ।
ਅਤੇ ਫਿਰ ਆਪਾਂ ਜਿੱਥੇ ਵੀ ਗੁਰੂ ਸਾਹਿਬ ਲੋੜ ਹੁੰਦੀ ਹੈ ਲੋੜਵੰਦ ਪਰਿਵਾਰਾਂ ਨੂੰ ਪ੍ਰੋਪਰ ਇਨਕੁਆਇਰੀ ਕਰਕੇ ਅਤੇ ਸੰਗਤ ਨੂੰ ਬੇਨਤੀ ਕਰਕੇ ਅਤੇ ਸੇਵਾ ਕਰਵਾ ਦਈਦੀ ਹੈ ਜੀ।
ਅੱਜ ਬੇਟੀ ਦੇ ਵਿਆਹ 'ਤੇ ਕਿਹੜੀ ਸੇਵਾ ਚੁੱਕੀ ਤੁਹਾਂ?
ਅਸੀਂ ਇਹਨਾਂ ਦਾ ਸਭ ਤੋਂ ਪਹਿਲਾਂ ਸਾਨੂੰ ਆਇਆ ਸੀਗਾ ਫੋਨ, ਕਾਫੀ ਦਿਨ ਹੋ ਗਏ, ਅਤੇ ਇਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਅਜੇ ਤੱਕ ਰਾਸ਼ਨ ਪਾਣੀ ਦਾ ਵੀ ਅਸੀਂ ਕੋਈ ਪ੍ਰਬੰਧ ਨਹੀਂ ਕੀਤਾ ਹੈਗਾ। ਅਤੇ ਫਿਰ ਇਹਨਾਂ ਦੇ ਕਹਿਣ 'ਤੇ ਅਸੀਂ ਉਸੇ ਵੇਲੇ ਜਿਹੜਾ ਆ ਇਹਨਾਂ ਨੂੰ ਕਿਹਾ ਸੀਗਾ ਕਿ ਜਿਹੜਾ ਇਨਕੁਆਇਰੀ ਕਰਨ ਤੋਂ ਬਾਅਦ 'ਚ ਕਿ ਤੁਹਾਡਾ ਜਿਹੜਾ ਰਾਸ਼ਨ, ਜਿਹੜਾ ਬਰਾਤ ਵਾਲੇ ਦਿਨ ਜੋ ਵੀ ਰਾਸ਼ਨ ਹੋਏਗਾ, ਮਠਿਆਈ ਦਾ ਸਾਰਾ ਕਾਰਜ ਹੋਏਗਾ, ਉਹ ਸਾਡੇ ਵੱਲੋਂ ਕੀਤਾ ਜਾਏਗਾ ਅਤੇ ਉਹ ਕਾਰਜ ਜਿਹੜਾ ਕਰ ਰਹੇ ਆਪਾਂ। ਹਾਂਜੀ।
ਠੀਕ ਹੈ, ਧੰਨਵਾਦ ਜੀ। ਮੇਰੇ ਕੋਲ ਬਾਬਾ ਜੀ ਵੀ ਖੜ੍ਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਬਾ ਜੀ, ਕੀ ਨਾਂ ਤੁਹਾਡੇ?
ਸਾਡਾ ਨਾਮ ਜਗਰੂਪ ਸਿੰਘ ਆ ਜੀ।
ਬਾਬਾ ਜੀ, ਅੱਜ ਬੇਟੀ ਦੇ ਵਿਆਹ 'ਤੇ ਤੁਸੀਂ ਕੋਈ ਸੇਵਾ ਵਾਸਤੇ ਆਏ ਜੇ, ਕਿਸ ਤਰ੍ਹਾਂ ਦੀ ਸੇਵਾ ਤੁਸੀਂ ਇਹ ਬੇਟੀ ਦੇ ਵਿਆਹ 'ਤੇ ਨਿਭਾ ਰਹੇ ਜੇ?
ਕਿਉਂਕਿ ਵੇਖੋ ਵੀਰ ਜੀ, ਅਸੀਂ ਨਹੀਂ ਆਏ, ਅਸੀਂ ਮਤਲਬ ਇੱਕ ਜਰੀਆ, ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਸਾਡੇ ਨਾਲ ਵੀ ਸੰਗਤ ਜੁੜੀ ਆ।
ਬਿਲਕੁਲ ਜੀ,
ਸਾਡਾ ਜਿੱਦਾਂ ਮੰਨ ਲਓ ਵੀਰ ਆ ਸੰਦੀਪ ਸਿੰਘ ਆਸਟ੍ਰੇਲੀਆ, ਉਹਨਾਂ ਨੇ ਸਾਨੂੰ ਕਿ ਸੇਵਾ ਲਾਈ ਕਿ ਇਹਨਾਂ ਨੂੰ ਜਿਹੜੇ ਕੱਪੜੇ ਆ ਜਾ ਕੇ ਤੁਸੀਂ ਲੈ ਕੇ ਦੇਣੇ ਆ, ਸੇਵਾ ਅਸੀਂ ਭੇਜਾਂਗੇ।
ਬਿਲਕੁਲ ਜੀ,
ਅਤੇ ਉਹਨਾਂ ਨੂੰ ਸੇਵਾ ਭੇਜੀ ਅਤੇ ਆਪਾਂ ਜਿਹੜੇ ਇਹਨਾਂ ਨੂੰ ਕੱਪੜੇ ਆ ਵਿਆਹ ਵਾਲੇ ਸਾਰੇ ਲੈ ਕੇ ਦੇਣੇ ਆ।
ਠੀਕ ਹੈ ਜੀ,
ਹਾਂਜੀ, ਅਤੇ ਬਾਕੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜੇ ਹੋਰ ਵੀ ਹੋ ਸਕਿਆ, ਜਿੱਦਾਂ ਮੰਨ ਲਓ ਕੋਈ ਸਮਾਨ ਵੀ ਲੈ ਕੇ ਦਿੱਤਾ ਜਾਊਗਾ, ਵਧੀਆ ਤਰੀਕੇ ਨਾਲ ਵਿਆਹ ਕੀਤਾ ਜਾਏਗਾ।
ਠੀਕ ਹੈ ਜੀ, ਧੰਨਵਾਦ ਜੀ। ਵੇਖੋ ਜੀ, ਬੇਟੀ ਨੇ ਬੇਟੀ ਦੇ ਪਰਿਵਾਰ ਵੱਲੋਂ ਇੱਕ ਵੀਡੀਓ ਪਾਈ ਗਈ ਸੀ, ਜਿਹਦੇ ਵਿੱਚ ਦੱਸਿਆ ਗਿਆ ਸੀ ਕਿ ਮਤਲਬ ਕਿਸ ਤਰ੍ਹਾਂ ਦੇ ਇਹਨਾਂ ਦੇ ਹਾਲਾਤ ਆ ਘਰ ਦੇ। ਔਰ ਉਹ ਵੀਡੀਓ ਦੇਖ ਕੇ ਅਸੀਂ ਤੇ ਵੈਸੇ ਹੀ ਆਏ ਸੀ, ਅਸੀਂ ਵੀ ਵੀਡੀਓ ਬਣਾਉਣ ਵਾਸਤੇ ਆਏ ਸੀ ਕਿ ਅਸੀਂ ਵੀ ਵੱਧ ਤੋਂ ਵੱਧ ਵੀਡੀਓ ਬਣਾ ਕੇ ਸ਼ੇਅਰ ਕਰੀਏ ਤਾਂ ਜੋ ਉਹਨਾਂ ਦੀ ਮਦਦ ਹੋ ਸਕੇ। ਔਰ ਉਹ ਵੀਡੀਓ ਦੇਖ ਕੇ ਸਮਾਜ ਸੇਵੀ ਜਥੇਬੰਦੀਆਂ, ਇੱਕ ਦੋ ਬੰਦਿਆਂ ਜਥੇਬੰਦੀਆਂ ਦੇ ਨੁਮਾਇੰਦਿਆਂ ਨਾਲ ਤੁਹਾਡੀ ਗੱਲਬਾਤ ਵੀ ਤੁਹਾਡੇ ਰੂਬਰੂ ਕਰਾਇਆ ਗਿਆ ਵਾ। ਔਰ ਸਾਨੂੰ ਆਸ ਆ ਕਿ ਹੋਰ ਵੀ ਜਥੇਬੰਦੀਆਂ ਪਹੁੰਚਣਗੀਆਂ ਇੱਥੇ ਔਰ ਬੇਟੀ ਦਾ ਜਿਹੜਾ ਵਿਆਹ ਵਾ ਬੜਾ ਧੂਮ-ਧਾਮ ਨਾਲ ਕੀਤਾ ਜਾਊਗਾ। ਔਰ ਇਹ ਜਿਸ ਤਰ੍ਹਾਂ ਲੋਕਾਂ ਦਾ ਦੇਖਿਆ ਵਾ, ਚਲੋ ਪਿੰਡ ਦੀ ਇਹੀ ਗੱਲ ਨਹੀਂ ਕਰਦੇ, ਅ, ਅਵਲ ਤੇ ਵੇਖੋ ਇੱਕ ਪਿੰਡ ਦੇ ਵਿੱਚ ਇੱਕ ਦੋ ਘਰ ਹੁੰਦੇ ਆ ਜਿਹੜੇ ਕਿ ਜ਼ਿਆਦਾ ਗਰੀਬ ਹੁੰਦੇ ਆ, ਇੱਕ ਪਿੰਡ ਵਾਸਤੇ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ, ਪਿੰਡ ਵਾਲਾ ਹੀ ਸਾਂਭ ਸਕਦੇ, ਬਾਹਰੋਂ ਕਿਸੇ ਨੂੰ ਲੋੜ ਹੀ ਨਹੀਂ ਆਉਣ ਦੀ। ਪਰ ਚਲੋ ਦੁੱਖ ਹੁੰਦਾ ਵਾ ਜਦੋਂ ਪਿੰਡ ਵਾਲੇ ਨਹੀਂ ਵੋਟਦੇ। ਪਿੰਡ ਵਿੱਚ ਬ- ਬਹੁਤ ਅਸਾਮੀਆਂ ਹੋਣਗੀਆਂ, ਲੱਖਾਂ ਕਰੋੜਾਂ ਪਤੀ ਬੈਠੇ ਹੋਣਗੇ। ਮੈਂ ਨਹੀਂ ਮੰਨਦਾ ਕਿ ਇੱਕ ਪਿੰਡ ਵਾਸਤੇ ਕੋਈ ਦੋ ਚਾਰ ਘਰ ਘਰਾਂ ਦੀਆਂ ਬੱਚੀਆਂ ਵਿਆਹੁਣੀਆਂ ਕੋਈ ਔਖੀਆਂ ਹੋਣਗੀਆਂ। ਪਰ ਚਲੋ ਜਿਸ ਤਰ੍ਹਾਂ ਵੀ ਪਰਮਾਤਮਾ ਨੇ ਜਿਹਦੇ ਜਿਹਦੇ ਹਿੱਸੇ ਵੀ ਜੋ ਵੀ ਸੇਵਾ ਲਿਖੀ ਹੈ, ਪਰਮਾਤਮਾ ਉਹਦੇ ਕੋਲੋਂ ਹੀ ਕਰਵਾਉਂਦਾ ਵਾ। ਅਤੇ ਸਾਡੀਆਂ ਸਾਡੀ ਜਥੇਬੰਦੀਆਂ ਨੂੰ, ਸਮਾਜ ਸੇਵੀ ਜਥੇਬੰਦੀਆਂ ਅੱਗੇ ਇੱਕ ਬੇਨਤੀ ਆ ਕਿ ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮੈਂ ਇਹਨਾਂ ਦਾ ਫੋਨ ਨੰਬਰ ਵੀ ਜਾਰੀ ਕਰੂੰਗਾ ਕਿ ਕੀ ਫੋਨ ਨੰਬਰ ਹੈ। ਫੋਨ ਨੰਬਰ 'ਤੇ ਜਿਹੜਾ ਵੀ ਮਤਲਬ ਕੋਈ ਇਹਨਾਂ ਦੀ ਮਦਦ ਕਰਨੀ ਚਾਹਵੇ, ਇਹਨਾਂ ਨਾਲ ਗੱਲਬਾਤ ਕਰ ਸਕਦਾ। ਬੇਟਾ ਜੀ, ਫੋਨ ਨੰਬਰ ਦੱਸਿਓ ਆਪਣਾ।
ਦਾਦੇ ਨੇ ਕਿ ਨੜਿਨਵੇਂ ਇੱਕ ਉਣੰਜਾ ਬਾਰਾਂ ਚਾਰ ਸੱਤਰ, ਨੜਿਨਵੇਂ ਇੱਕ ਉਣੰਜਾ ਬਾਰਾਂ ਚਾਰ ਸੱਤਰ।
ਨੜਿਨਵੇਂ ਇੱਕ ਉਣੰਜਾ ਬਾਰਾਂ ਚਾਰ ਸੱਤਰ ਇਸ ਪਰਿਵਾਰ ਦਾ ਫੋਨ ਨੰਬਰ ਆ। ਕੋਈ ਵੀ ਸੇਵਾ ਕਰਨੀ ਚਾਹਵੇ, ਇਸ ਨੰਬਰ 'ਤੇ ਫੋਨ ਕਰਕੇ ਇਹਨਾਂ ਨਾਲ ਰਾਬਤਾ ਕਾਇਮ ਕਰ ਸਕਦਾ ਵਾ ਔਰ ਜੋ ਵੀ ਸਰਦਾ ਬਣਦਾ ਤਿਲ ਫੁੱਲ ਇਹਨਾਂ ਨੂੰ ਸੇਵਾ ਕਰ ਸਕਦਾ ਇਹਨਾਂ ਦੀ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, ਦਾ summer news.